ਮਿਤੀ ਦਸ ਸਤੰਬਰ ਵੀਹ ਸੌ ਚੌਵੀ ਦੀ ਸ਼ਾਮ ਮੀਂਹ ਦੇ ਝਫੇੜੇ ਕਾਰਨ ਸਾਦਿਕ ਚੌਂਕ ਤੋਂ ਸੰਜੂ ਫਰੂਟ ਸਟੋਰ ਵਾਲੇ ਵੀਰ ਦਾ ਫੋਨ ਆਇਆ ਕਿ ਜੋ ਨਿੰਮ ਕੁਝ ਸਾਲ ਪਹਿਲਾਂ ਸੀਰ ਸੰਸਥਾ ਵੱਲੋਂ ਲਗਾਈ ਗਈ ਸੀ, ਉਹ ਮੀਂਹ ਦੇ ਝਫੇੜੇ ਨਾਲ ਥੱਲੇ ਡਿੱਗ ਪਈ ਹੈ। ਤਾਂ ਘੰਟੇ ਕੁ ਦੇ ਅੰਦਰ ਅੰਦਰ ਸੀਰ ਸੇਵਾਦਾਰਾਂ ਗੁਰਮੀਤ ਸਿੰਘ ਸੰਧੂ, ਪ੍ਰਦਮਨਪਾਲ ਸਿੰਘ, ਨੀਰਜ ਦੇਵਗਨ ਅਤੇ ਸੰਦੀਪ ਅਰੋੜਾ ਨੇ ਜਾ ਕੇ ਉੱਥੋਂ ਦੀਆਂ ਰੇਹੜੀਆਂ ਵਾਲੇ ਵੀਰਾਂ ਦੀ ਸਹਾਇਤਾ ਲੈਂਦੇ ਹੋਏ ਨਿੰਮ ਦੀ ਕਾਂਟ ਛਾਂਟ ਸਟਾਰਟ ਕੀਤੀ ਅਤੇ ਨਿੰਮ ਨੂੰ ਹਲਕਾ ਕਰਨ ਬਾਅਦ ਕਾਫੀ ਮੁਸ਼ੱਕਤ ਤੋਂ ਬਾਅਦ ਖੜ੍ਹਾ ਕੀਤਾ ਗਿਆ ਅਤੇ ਫਿਰ ਆਸੇ ਪਾਸੇ ਦੀ ਮਿੱਟੀ ਪੁੱਟ ਕੇ ਰੱਸਿਆਂ ਨਾਲ ਨਿੰਮ ਨੂੰ ਬੰਨ੍ਹਿਆ ਗਿਆ।
ਹੌਲੀ ਹੌਲੀ ਹੌਲੀ। ਹਾਂ, ਪਹਿਲਾਂ ਰੈਡੀਮੇਡ ਕੀਤਾ ਥੱਲੇ ਖੜ ਕੇ।
ਇਸ ਤਰ੍ਹਾਂ ਸੀਰ ਸੇਵਾਦਾਰਾਂ ਵੱਲੋਂ ਇਸ ਨਿੰਮ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਹ ਨਿੰਮ ਕਿੰਨੇ ਕੁ ਵਧੀਆ ਢੰਗ ਨਾਲ ਮੁੜ ਹਰੀ ਭਰੀ ਹੁੰਦੀ ਹੈ। ਦੋਸਤੋ, ਇੱਕ ਪੌਦੇ ਨੂੰ ਦਰਖਤ ਬਣਨ ਲੱਗਿਆਂ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬਹੁਤ ਵਾਰ ਟੁੱਟ ਭੱਜ ਹੋ ਜਾਂਦੀ ਹੈ।
ਮਸਾਲੇ ਵਾਲਾ ਉਹ ਨਹੀਂ ਪਿਆ ਡਲਾਇਆ ਯਾਰ।
ਗਲਤ ਅਨਸਰਾਂ ਦੁਆਰਾ ਇਹਨਾਂ ਨੂੰ ਭੰਨਿਆ ਵੀ ਜਾਂਦਾ ਹੈ ਅਤੇ ਜੇ ਕੋਈ ਦਰਖਤ ਵੱਡਾ ਹੋ ਵੀ ਜਾਵੇ ਤਾਂ ਕੁਦਰਤ ਦੀ ਕੋਈ ਪਤਾ ਨਹੀਂ ਕਦੋਂ ਮਾਰ ਪੈ ਜਾਂਦੀ ਹੈ।
ਮਲਵਾ ਜਿਹਾ ਹੁੰਦਾ, ਮਲਵੇ ਵਾਲਾ ਡਲਾਇਆ ਨਹੀਂ ਪਿਆ ਵੱਡਾ।
ਦੋਸਤੋ, ਆਓ ਰਲ ਮਿਲ ਕੇ ਇੱਕ ਇੱਕ ਦਰਖਤ ਨੂੰ ਬਚਾਉਣ ਲਈ ਕੋਸ਼ਿਸ਼ ਕਰੀਏ, ਤਾਂ ਜੋ ਅਸੀਂ ਆਪਣੇ ਆਲੇ ਦੁਆਲੇ ਨੂੰ, ਆਪਣੇ ਪੰਜਾਬ ਨੂੰ, ਆਪਣੇ ਸ਼ਹਿਰ ਨੂੰ ਹਰਿਆ ਭਰਿਆ ਬਣਾ ਸਕੀਏ ਅਤੇ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਸਕੀਏ।
ਚੰਗੀ ਤਰ੍ਹਾਂ ਰੱਖੀ ਹੱਥ।
ਧੰਨਵਾਦ।
ਸਾਡੇ ਕੋਲ ਇੱਕ ਹੀ ਆ।
ਤੁਹਾਡਾ ਆਪਣਾ ਸੰਦੀਪ ਅਰੋੜਾ।